ਤੁਸੀਂ ਦੇਖ ਰਹੇ ਜੇ Max ਚੌਵੀ Punjab ਨਿਊਜ਼ ਚੈਨਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਜ਼ਿਲ੍ਹਾ ਤਰਨਤਾਰਨ ਦੇ ਕਸਬਾ ਹਰੀਕੇ ਸਤਲੁਜ ਦਰਿਆ ਦੇ ਵਿੱਚ ਛੱਡੇ ਗਏ ਪਾਣੀ ਨੇ ਲੋਕਾਂ ਦਾ ਜਿੱਥੇ ਵੱਡੇ ਪੱਧਰ ਤੇ ਨੁਕਸਾਨ ਕੀਤਾ ਹੈ, ਉੱਥੇ ਇਸ ਪਾਣੀ ਦੀ ਮਾਰ ਹੇਠ ਆਏ ਪਿੰਡ ਗੱਟਾ ਬਾਦਸ਼ਾਹ ਦੇ ਇੱਕ ਘਰ ਦੀਆਂ ਖਤਰਨਾਕ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਦੇਖਿਆ ਜਾ ਰਿਹਾ ਹੈ ਕਿ ਇੱਕ ਕਿਸਾਨ ਦਾ ਟਰੈਕਟਰ ਇਸ ਦਰਿਆ ਦੇ ਵਿੱਚ ਰੁੜਦਾ ਜਾ ਰਿਹਾ ਹੈ ਤੇ ਉਸੇ ਹੀ ਕਿਸਾਨ ਦਾ ਘਰ ਵੀ ਇਸ ਪਾਣੀ ਦੇ ਵਿੱਚ ਢਹਿ ਢੇਰੀ ਹੁੰਦਾ ਵੀਡੀਓ ਦੇ ਵਿੱਚ ਦਿਖਾਈ ਦੇ ਰਿਹਾ ਹੈ। ਪਰ ਇਹ ਕਿਸਾਨ ਨੇ ਸਭ ਕੁਝ ਕੁਦਰਤ ਦੇ ਛੱਡਿਆ ਹੋਇਆ ਹੈ ਅਤੇ ਉਹਦਾ ਕਹਿਣਾ ਹੈ ਕਿ ਜੋ ਕੁਦਰਤ ਕਰ ਰਹੀ ਹੈ ਉਸ ਦੀ ਮਰਜ਼ੀ ਹੈ। ਇਸ ਉਪਰੰਤ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਪੀੜਤ ਕਿਸਾਨ ਨੇ ਦੱਸਿਆ ਕਿ ਹਰੀਕੇ ਹੈੱਡ ਵਰਕਸ ਦੇ ਵਿੱਚ ਇੰਨਾ ਜ਼ਿਆਦਾ ਪਾਣੀ ਛੱਡਿਆ ਗਿਆ ਸੀ ਕਿ ਉਹਨਾਂ ਨੂੰ ਇਸ ਵਿੱਚੋਂ ਨਿਕਲਣ ਦਾ ਮੌਕਾ ਹੀ ਨਹੀਂ ਮਿਲਿਆ। ਇੱਥੋਂ ਤੱਕ ਕਿ ਜੋ ਉਹਨਾਂ ਦੇ ਮਾਲ ਡੰਗਰ ਸਨ, ਉਹਨਾਂ ਦੇ ਰੱਸੇ ਕੱਟ ਕੇ ਉਹਨਾਂ ਨੂੰ ਮਸਾਂ ਹੀ ਉਹਨਾਂ ਵੱਲੋਂ ਬਾਹਰ ਕੱਢਿਆ ਗਿਆ ਅਤੇ ਘਰ ਦੇ ਵਿੱਚ ਡੱਕਿਆ ਹੋਇਆ ਟਰੈਕਟਰ ਇਸ ਦਰਿਆ ਦੇ ਪਾਣੀ ਦੇ ਵਿੱਚ ਰੁੜ ਗਿਆ ਤੇ ਵਹਿੰਦੇ ਹੀ ਵਹਿੰਦੇ ਉਹਨਾਂ ਦਾ ਘਰ ਵੀ ਢਹਿ ਢੇਰੀ ਹੋ ਗਿਆ। ਪੀੜਤ ਕਿਸਾਨ ਨੇ ਕਿਹਾ ਹੈ ਕਿ ਇਹ ਜੋ ਕੁਦਰਤ ਦੀ ਮਰਜ਼ੀ ਹੈ, ਅਸੀਂ ਇੱਥੇ ਕੁਝ ਨਹੀਂ ਕਰ ਸਕਦੇ, ਫਿਰ ਵੀ ਸਰਕਾਰ ਉਹਨਾਂ ਵੱਲ ਧਿਆਨ ਦੇਵੇ ਤਾਂ ਜੋ ਉਹਨਾਂ ਨੂੰ ਉਹਨਾਂ ਦਾ ਬਣਦਾ ਮੁਆਵਜ਼ਾ ਦਿੱਤਾ ਜਾਵੇ ਅਤੇ ਉਹ ਫਿਰ ਤੋਂ ਆਪਣਾ ਸਿਰ ਲੁਕਾਵਾ ਬਣਾ ਸਕਣ। ਤੁਸੀਂ ਵੀ ਦੇਖੋ ਪੱਤਰਕਾਰ ਹੈਪੀ ਸਬਰਾਂ ਦੀ ਵਿਸ਼ੇਸ਼ ਰਿਪੋਰਟ।
ਕੀ ਆਪਣਾ
ਅਛਰ ਸਿੰਘ ਜੀ।
ਕੀ ਹਾਲਾਤ ਬਣੇ ਹੋਏ ਨੇ ਪਿੰਡਾਂ ਦੇ ਤੇ ਕਿੰਨਾ ਰਕਬਾ ਜਿਹੜਾ ਪਾਣੀ ਦੀ ਮਾਰ ਹੇਠ ਆ ਗਿਆ?
ਕਹਿੰਦਾ ਜੀ, ਉਹ ਜੋ ਤਰ੍ਹਾਂ ਹਿਸਾਬ ਲਾਈਏ ਤੇ ਪੰਜ ਸੌ ਏਕੜ ਜ਼ਮੀਨ ਗੱਟਾ ਬਾਦਸ਼ਾਹ ਦੀ ਤੇ ਸਾਡੇ ਪਰਿਵਾਰ ਦੀ ਜ਼ਮੀਨ ਪੰਜਾਹ ਕਿੱਲੇ ਆ ਵੀ ਜਿਹੜੀ ਇਸ ਵੇਲੇ ਰੋੜ ਖੱਪ ਗਈ, ਦਰਿਆ ਹੀ ਪੈ ਗਿਆ ਜੀ। ਬਹੁਤ ਵੱਡਾ ਨੁਕਸਾਨ ਹੋ ਗਿਆ ਤੇ ਕੋਈ ਗੱਲ ਕਰਨ ਵਾਲੀ ਨਹੀਂ ਕਿ ਵੀ ਜਿਹੜਾ ਇਸ ਵੇਲੇ ਤੁਹਾਨੂੰ ਦੁੱਖ ਦੱਸੀਏ ਵੀ ਸਾਰੀ ਜ਼ਮੀਨ ਵੀ ਰੁੜ ਗਈ, ਘਰ ਵੀ ਸਾਰੇ ਰੁੜ ਗਏ ਤੇ ਬਹੁਤ ਵੱਡਾ ਨੁਕਸਾਨ ਹੋ ਗਿਆ। ਤੇ ਪਾਣੀ ਕੋਈ ਸਮਾਨ ਕੱਢਣ ਦਾ ਜਾਂ ਕੋਈ ਕਿਸੇ ਗੱਲੋਂ ਭੱਜਣ ਦਾ ਕੋਈ ਮੌਕਾ ਹੀ ਨਹੀਂ ਮਿਲਿਆ। ਪਾਣੀ ਇੰਨਾ ਹਰੀਕੇ ਰਸੋਂ ਛੱਡਿਆ ਗਿਆ ਇਹ ਘੇਰੇ ਗਏ। ਜਾਨ ਜਿੰਦ ਭਿਆਣੇ ਮਾਲ ਛੱਡ ਕੇ ਰੱਸੇ ਵੱਢ ਕੇ ਮਾਲ ਮੁੰਡੇ ਲਿਆਂਦੇ ਸੀ ਤਰਨ ਵਾਲੇ, ਉਹਨਾਂ ਨੇ ਕੱਢਤਾ। ਸਾਡਾ ਐਵੇਂ ਜਿਹੜਾ ਝੂਠ ਨਹੀਂ ਅਸੀਂ ਮਾਰਨਾ, ਜਿਹੜੀ ਸ਼ੈ ਸਾਡੇ ਕੋਲ ਹੈਗੀ ਅਸੀਂ ਕਿਉਂ ਉਹਨੂੰ ਮਾਰੀਏ? ਜਿਹੜੀ ਸ਼ੈ ਨਹੀਂ ਰਹੀ ਉਹ ਅਸੀਂ ਤੁਹਾਨੂੰ ਦੱਸਾਂਗੇ। ਤੇ ਕਿਉਂ ਜੀ ਪੈਲੀ ਦਾ ਤੇ ਇਸ ਵੇਲੇ ਸੰਦਾਂ ਦਾ ਸਾਰਾ ਸਾਡਾ ਰੁੜ ਗਏ ਨੇ। ਦੋ ਟਰੈਕਟਰ ਸੀ ਸਾਡੇ ਉੱਥੇ, ਉਹ ਵੀ ਰੁੜ ਗਏ ਨੇ। ਦੋ ਟਰਾਲੀਆਂ ਹਨ, ਉਹ ਵੀ ਰੁੜ ਗਈਆਂ। ਤਵੀਆਂ, ਸੰਦ, ਜੋ ਗੱਲ ਕਾਹਦੀ ਵੀ ਜੋ ਮ, ਘਰੇਲੂ ਸਮਾਨ ਹੁੰਦਾ ਸਾਰਾ ਰੁੜ ਗਿਆ। ਟੀਵੀ, ਫਰਿੱਜਾਂ, ਜਨਰੇਟਰ ਸਨ ਤਿਆਰ, ਉਹ ਵੀ ਰੁੜ ਗਏ ਨੇ ਤੇ ਜੀ ਵੱਡਾ ਨੁਕਸਾਨ ਹੋ ਗਿਆ। ਸਾਡੀ ਕੋਈ ਅਹ ਕੀਤੀ ਜੇ ਤੇ ਚਲੋ ਜੀ ਗਾਂ ਪਰਿਵਾਰ ਰੋਟੀ ਖਾਂਦਾ ਰਹਿ ਜੂ। ਗੱਲ ਤਾਂ ਇੰਨੀ ਬੇਨਤੀ ਹੋਰ ਪੁੱਤ ਵਾਰ ਵਾਰ ਕੀ।
ਕਿਹੜੀ ਫਸਲ ਤੁਸੀਂ ਬੀਜੀ ਜੀ?
ਝੋਨਾ ਲਾਇਆ ਸੀ ਜੀ, ਪੱਠਿਆ ਦਿੱਤਾ ਝੋਨਾ, ਮਕਈ, ਸਾਰਾ ਫਸਲ ਸਨ ਸਹੀ, ਕਮਾਦ ਵੀ ਲਾਇਆ ਸੀ।
ਤੇ ਸਾਰਾ ਕੋਈ ਸ਼ੈ ਦਿਖਦੀ ਨਹੀਂ, ਨਾ ਕੋਈ ਸ਼ੈ ਰਹਿ ਗਈ। ਇੱਥੇ ਆਉਣੇ ਆ ਤੇ ਵੇਖ ਕੇ ਬੰਨ ਤੋਂ ਮੁੜ ਜਾਂਦੇ ਹਾਂ, ਮਨ ਆਵਾਜ਼ਾਰ ਹੋ ਜਾਂਦਾ, ਜੀ ਕਰਦਾ ਨਹੀਂ ਆਉਣ ਤੇ। ਜਦੋਂ ਆਈਦਾ ਤਾਂ ਵੇਹਣੇ ਆ ਜ਼ਮੀਨ ਨਾਲ ਤੇ ਬੜਾ ਦੁੱਖ ਹੁੰਦਾ।
ਤੇ ਕੋਈ ਪਤਾ ਨਹੀਂ ਲੱਗਾ ਕਿੱਧਰ ਟਰੈਕਟਰ ਜਾਂ ਪਿੰਡ?
ਨਹੀਂ ਜੀ, ਕੋਈ ਪਤਾ ਨਹੀਂ ਲੱਗਾ ਅਜੇ ਤੱਕ। ਅਸੀਂ ਤਾਂ ਬੜੇ ਲੋਕਾਂ ਨੂੰ ਫੋਨ ਫਾਨ ਵੀ ਕੀਤੇ ਨੇ ਵੀ ਜੇ ਸਾਡਾ ਚਲੋ ਲੱਭ ਜੇ ਮਾੜਾ ਮੋਟਾ ਤੇ ਅਸੀਂ ਆਪਦਾ ਕਰ ਲਾਂਗੇ। ਨਹੀਂ ਕਿਸੇ ਨੂੰ ਦੱਸਿਆ, ਨਾ ਕਿਸੇ ਕੋਲ ਪਤਾ ਲੱਗਾ, ਨਾ ਟਰਾਲੀਆਂ ਦਾ ਹੀ ਪਤਾ ਲੱਗਾ ਸਾਨੂੰ, ਨਾ ਕਿਸੇ ਸੰਦ ਦਾ ਵੀ ਨਹੀਂ ਲੱਗਾ ਪਤਾ ਜੀ।
ਹਾਂਜੀ।
ਹਾਂਜੀ, ਤੇ ਸਾਰੇ ਦਰਿਆ ਬੁਰਦਾ ਹੋ ਗਏ ਨੇ ਨੇ ਹੋਰ ਕੀ, ਇੰਨੀਆਂ ਬੇਨਤੀਆਂ।
ਕੀ ਜੇਕਰ ਕਿਸੇ ਨੇ ਤੁਹਾਡੇ ਨਾਲ ਕੋਈ ਸੰਪਰਕ ਕਰਨਾ ਹੋਵੇ ਤਾਂ ਤੁਹਾਡਾ ਕੋਈ ਫੋਨ ਨੰਬਰ ਜੀ?
ਆਹ ਫੋਨ ਨੰਬਰ ਦੱਸਦੇ ਹਾਂ ਜੀ, ਅਠਾਨਵੇਂ ਇੱਕ ਚੁਤਾਲੀ ਬਿਆਲੀ ਚਾਰ ਸੌ ਤਰਾਸੀ, ਅਠਾਨਵੇਂ ਇੱਕ ਚੁਤਾਲੀ ਬਿਆਲੀ ਚਾਰ ਤਰਾਸੀ।
ਹਾਂਜੀ। ਇੱਕ ਵਾਰੀ ਦੁਬਾਰਾ ਰਿਪੀਟ ਕਰ ਦਿਓ। ਹਾਂਜੀ। ਤੇ ਤੁਹਾਡਾ ਆਪਦਾ ਹੀ ਹੈ ਨਾ ਨੰਬਰ?
ਹਾਂਜੀ, ਆਪਦਾ ਜੀ, ਅਛਰ ਸਿੰਘ ਦਾ।
ਹਾਂ।
ਵੀ ਮੇਰਾ ਨਾਮ ਹਰਪ੍ਰੀਤ ਸਿੰਘ ਆ ਜੀ, ਪਿੰਡ ਆਪਣਾ ਗੱਟਾ ਬਾਦਸ਼ਾਹ ਵਾ।
ਹਾਂਜੀ। ਹਾਂਜੀ।
ਅਤੇ ਆਪਣੀ ਸਾਰੀ ਜ਼ਮੀਨ ਜਿਹੜੀ ਹੈਗੀ ਦਰਿਆ ਦੇ ਵਿੱਚ ਸੀ, ਫਾਰਮ ਜੋ ਵੀ ਆਪਣੀਆਂ ਮੱਝਾਂ ਗਾਵਾਂ ਸਾਰਾ ਕੁਛ ਇੱਥੇ ਸੀ।
ਜੀ। ਹਾਂਜੀ।
ਅਤੇ ਉਹ ਤੇਈ 'ਚ ਬਹੁਤ ਜ਼ਿਆਦਾ ਆਪਣੇ ਧੱਕਾ ਹੋਇਆ ਜਿਹੜਾ ਨਹੀਂ ਹੁਣ ਤੱਕ ਸਾਂਭਿਆ ਗਿਆ। ਮਸਾਂ ਕਰਕੇ ਅਸੀਂ ਜ਼ਮੀਨਾਂ ਬਣਾਈਆਂ ਫਿਰ ਇੱਕ ਵਾਰ, ਅਤੇ ਉਹ ਪੱਚੀ 'ਚ ਆ ਕੇ ਫਿਰ ਤਬਾਹ ਹੋ ਗਈਆਂ ਸਾਰੀਆਂ। ਤਬਾਹ ਚਲੋ ਹੋ ਗਈਆਂ, ਆਪਣਾ ਘਰ ਬਾਰ ਵੀ ਸਾਰਾ ਕੁਛ ਆਪਣਾ ਢਹਿ ਢੇਰੀ ਹੋ ਗਿਆ ਵਾ। ਅਤੇ ਜਿਹੜੇ ਜਿੰਨੇ ਵੀ ਸੰਦ ਅਸੀਂ ਅੱਖਾਂ ਸਾਹਮਣੇ ਰੁੜਦੇ ਵੇਖਿਆ ਜੀ, ਠੀਕ ਆ ਜੀ, ਉੱਥੇ ਸਾਡੀ ਪੇਸ਼ ਨਹੀਂ ਗਈ ਕੋਈ ਉਹਨਾਂ ਨੂੰ ਸੰਭਾਲਣ ਦੀ। ਅਤੇ ਮੁੜ ਕੇ ਕੋਈ ਆਪ ਵੈਸੇ ਤਾਂ ਵੀਰ ਬਾਗੀ ਜਿਹੜਾ ਸਿੰਗਰ ਆ, ਉਹ ਵੀ ਆਇਆ ਸੀ, ਉਹ ਵੀ ਵੇਖ ਕੇ ਗਿਆ ਸੀ।
ਹਾਂਜੀ।
ਉਹ ਕਹਿੰਦਾ ਸੀ ਅਸੀਂ ਵੇਖ ਲੈਂਦੇ ਜੇ ਆਪਣੇ ਤੋਂ ਕੁਛ ਹੁੰਦਾ ਹੋਵੇ ਆਪਾਂ ਕੱਢ ਦਿੰਦੇ ਹਾਂ ਟਰੈਕਟਰ। ਉਦੋਂ ਹਜੇ ਮੁੜ ਕੇ ਸਹੀ ਸਲਾਮਤ ਸੀ ਅਤੇ ਪਰ ਉਹ ਕਹਿੰਦੇ ਨਹੀਂ ਇਹ ਨਿਕਲਣਾ ਨਹੀਂ, ਜੇ ਤੁਸੀਂ ਕੱਢ ਸਕਦੇ ਹੋ ਤਾਂ ਅਸੀਂ ਸੇਵਾ ਕਰ ਦਾਂਗੇ ਪੈਸਿਆਂ ਦੀ, ਤੁਸੀਂ ਕੱਢ ਸਕਦੇ ਕੱਢ ਲਓ, ਪਰ ਉਹ ਨਿਕਲਦਾ ਨਹੀਂ ਸੀ ਕਿਸੇ ਪਾਸਿਓਂ। ਅਤੇ ਉਧਰਲੇ ਬੰਨਿਓ ਆਪਣੇ ਅੰਮ੍ਰਿਤਪਾਲ ਜਿਹੜਾ ਕੈਂਪ ਲੱਗਿਆ ਵਾ, ਉਹਨਾਂ ਨੇ ਵੀ ਮੈਨੂੰ ਫੋਨ ਕੀਤਾ ਸੀ, ਸਾਰਾ ਕੁਝ ਦਿਖਾਇਆ ਉਹਨਾਂ ਨੂੰ ਵੀ। ਉਹ ਕਹਿੰਦੇ ਸੀ ਚਲੋ ਕੁਛ ਕਰਾਂਗੇ, ਬਾਕੀ ਇੱਥੇ ਆਏ ਨਹੀਂ ਬਾਅਦ ਵਿੱਚ। ਅਤੇ ਬਾਕੀ ਉਹਨਾਂ ਨੇ ਬੇਨਤੀ ਜੇ ਕੋਈ ਆ ਕੇ ਕਰ ਸਕਦੇ ਨੇ, ਬੇ- ਬੇਸ਼ੱਕ ਕੋਈ ਮਦਦ ਕਰ ਸਕਦੇ ਨੇ ਆ ਕੇ ਕਰਨ। ਅਤੇ ਬਾਕੀ ਜੋ ਵੀ ਆਪਣਾ ਟਰੈਕਟਰ ਸੰਦ ਵਗੈਰਾ ਰੁੜਿਆ ਵਾ, ਆਪਣੇ ਕੋਲ ਸੋਨਾਲੀਕਾ ਟਰੈਕਟਰ, ਇੱਕ ਫਾਰਮ ਟਰੈਕ ਸੀ ਆਪਣੇ ਹੈਗੇ ਇੱਥੇ ਬਾਰਾ ਸਿੰਘ ਜੀ, ਉਹਨਾਂ ਦਾ ਸੀ।
ਕਿਹੜਾ ਟਰੈਕਟਰ ਕਿਹੜਾ ਸੀ? ਹਾਂਜੀ।
ਅਤੇ ਇਹਨਾਂ ਦਾ ਜਿਹੜਾ ਸ਼ੈੱਡ ਸੀ ਉਹ ਵੀ ਬਹੁਤ ਤਗੜਾ, ਮਤਲਬ ਕਿ ਇਹਦੇ ਚਾਲੀ ਡੰਗਰ ਹੋਣਗੇ ਘੱਟ ਤੋਂ ਘੱਟ। ਇਹਦਾ ਬਹੁਤ ਤਗੜਾ ਸ਼ੈੱਡ ਪਾਇਆ ਸੀ। ਤੇਈ ਤੇ ਚਲੋ ਇਹ ਤੋਂ ਖਰਾਬ ਹੋ ਗਿਆ ਸੀ, ਚੌਵੀ ਏਕੜ ਫੇਰ ਵਾਰ ਬਣਾਇਆ ਵਾ, ਉਹ ਫੇਰ ਇਸ ਵਾਰ ਰੁੜ ਕੇ ਚੱਲ ਗਿਆ ਵਾ। ਅਤੇ ਮਤਲਬ ਕਿ ਹੁਣ ਅੱਗੇ ਮਤਲਬ ਜ਼ਮੀਨ ਵੀ ਕੋਈ ਨਹੀਂ ਰਹਿਣੀ ਜਿਹੜੀ ਬਣਾ ਸਕੀਏ, ਇੰਨੀ ਆਪਣੇ 'ਚ ਵੀ ਹਿੰਮਤ ਹੈ ਨਹੀਂ ਕਿ ਵਾਰੀ ਵਾਰੀ ਜ਼ਮੀਨਾਂ ਬਣਾ ਸਕੀਏ। ਅਤੇ ਸਰਕਾਰ ਨੂੰ ਇਹੀ ਬੇਨਤੀ ਆ ਕਿ ਜਾਂ ਤਾਂ ਸਾਨੂੰ ਇਹਦਾ ਮੁਆਵਜ਼ਾ ਦਿੱਤਾ ਜਾਵੇ, ਜਾਂ ਜਿੰਨੀ ਸਾਡੀ ਬਣਦੀ ਜ਼ਮੀਨ ਉਹ ਸਾਨੂੰ ਬਾਹਰ ਕਿਤੇ ਲੈ ਕੇ ਦਿੱਤੀ ਜਾਵੇ, ਤਾਂ ਕਿ ਉਹ ਦਰਿਆ ਦਾ ਵਾਹ ਹਰ ਵਾਰ ਆਪਾਂ ਤਾਂ ਇੰਨਾ ਕੁਛ ਕਰ ਨਹੀਂ ਸਕਦੇ, ਕਿੰਨੀ ਕੁ ਵਾਰ ਆਪਾਂ ਬਣਾ ਲਾਂਗੇ ਹਰੇਕ ਚੀਜ਼। ਅਤੇ ਫਿਰ ਇਹ ਤੋਂ ਅਗਾਂਹ ਤੁਹਾਨੂੰ ਪਤਾ ਖੁਦਕੁਸ਼ੀਆਂ ਰਹਿ ਜਾਂਦੀਆਂ ਕਿਸਾਨ ਕੋਲ, ਫਿਰ ਲੋਕ ਆਂਹਦੇ ਐਂ ਕਰਦੇ ਇਹਨਾਂ ਕਰਜ਼ਾ ਚੁੱਕਿਆ ਹੋਣਾ ਵਾ। ਇੱਥੇ ਦੱਸੋ ਬੰਦਾ ਕੀ ਕਰੇ? ਇਹ ਸਰਕਾਰਾਂ ਦੀਆਂ ਗਲਤੀਆਂ ਕਾਰਨ ਸਭ ਕੁਝ ਹੋ ਰਿਹਾ ਵਾ। ਉਹਨਾਂ ਨੂੰ ਬੇਨਤੀ ਆ ਜਾਂ ਸਾਨੂੰ ਜ਼ਮੀਨ ਬਾਹਰ ਦਿੱਤੀ ਜਾਵੇ, ਜੇ ਨਹੀਂ ਸਾਨੂੰ ਬਣਦਾ ਮੁਆਵਜ਼ਾ ਸਾਰਾ ਦਿੱਤਾ ਜਾਵੇ। ਅਤੇ ਜੋ ਵੀ ਸਾਡੇ ਸੰਦ ਵਗੈਰਾ ਰੁੜੇ ਆ, ਜੇ ਤਾਂ ਉਹ ਦਿੱਤੇ ਜਾਣ ਤਾਂ ਬਹੁਤ ਵਧੀਆ ਗੱਲ ਏ, ਜੇ ਉਹਨਾਂ ਦਾ ਵੀ ਕੁਛ ਹੋ ਸਕਦਾ ਵਾ ਤੇ ਹੱਲ ਕਰ ਦੇਣ ਕੋਈ।
ਐਨ ਆਰ ਆਈ ਵੀਰਾਂ ਨੂੰ ਕੀ ਬੇਨਤੀ ਕਰੋਗੇ?
ਐਨ ਆਰ ਆਈ ਵੀਰਾਂ ਨੂੰ ਇੰਨੀ ਬੇਨਤੀ ਹੈਗੀ ਆ ਕਿ ਜਿੰਨਾ ਵੀ ਤੁਹਾਡੇ ਤੋਂ ਸਹਿਯੋਗ ਹੋ ਸਕਦਾ ਵਾ ਤੁਸੀਂ ਕਰੋ। ਜੇ ਤੁਹਾਡਾ ਇੱਥੇ ਕੋਈ ਰਿਸ਼ਤੇਦਾਰ ਵਗੈਰਾ ਕੋਈ ਹੈਗਾ ਵਾ, ਉਹਨੂੰ ਸਾਡੇ ਕੋਲ ਭੇਜੋ, ਅਸੀਂ ਦਿਖਾਵਾਂਗੇ ਹਰੇਕ ਚੀਜ਼, ਸਾਡੇ ਕੋਲ ਪ੍ਰੂਫ ਪਏ ਨੇ, ਠੀਕ ਆ ਜੀ। ਜਿਵੇਂ ਵੀ ਉਹਨਾਂ ਨੂੰ ਲੱਗਿਆ ਸਹੀ, ਠੀਕ ਆ, ਮਦਦ ਕਰ ਸਕਦੇ ਆ, ਜਿੰਨੀ ਵੀ ਹੋ ਸਕੇ ਕਰ ਦੇਣ।
ਤੇ ਜੇਕਰ ਕਿਸੇ ਨੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ ਤਾਂ ਕੋਈ ਫੋਨ ਨੰਬਰ?
ਹਾਂਜੀ ਸਰ, ਮੇਰਾ ਨੰਬਰ ਹੈ ਅਠਾਨਵੇਂ ਸੱਤ ਪੈਂਹਠ ਬਾਨਵੇਂ ਸੱਤ ਅਠਾਨਵੇਂ। ਇੱਕ ਹੋਰ ਨੰਬਰ ਹੈਗਾ ਵੀਰ ਦਾ।
ਇਕਿਆਸੀ ਚਾਰ ਤਰੇਹਠ ਛਿਆਸੀ ਸੱਤ ਇੱਕੀ, ਇਕਿਆਸੀ ਚਾਰ ਤਰੇਹਠ ਛਿਆਸੀ ਸੱਤ ਇੱਕੀ।
ਹਲੋ, ਹੁਣ ਨੰਬਰ ਲਿਖਾ ਦਿਓ।